ਅੱਜ ਪੇਸ਼ ਹੋਵੇਗਾ ਮੋਦੀ ਸਰਕਾਰ ਦਾ ਤਿੰਨ ਪੁਆਇੰਟ ਜ਼ੀਰੋ ਦਾ ਪਹਿਲਾ ਬਜਟ ਤੇ ਵਿਤ ਮੰਤਰੀ Nirmala Sitharaman ਇਸ ਬਜਟ ਨੂੰ ਪੇਸ਼ ਕਰਨਗੇ ਤੇ ਸਾਢੇ ਨੌ ਵਜੇ ਵਿੱਤ ਮੰਤਰੀ ਸੀਤਾਰਮਨ ਵਿੱਤ ਮੰਤਰੀ Nirmala Sitharaman ਰਾਸ਼ਟਰਪਤੀ ਦੇ ਨਾਲ ਮੁਲਾਕਾਤ ਕਰਨਗੇ ਤੇ ਦਸ ਵਜੇ ਉਹ ਪਾਰਲੀਮੈਂਟ ਪਹੁੰਚਣਗੇ। ਤੇ
ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਅਗਵਾਈ ਵਾਲੀ ਪੰਜਾਬ ਸਰਕਾਰ ਦੇ ਮਿਸ਼ਨ ਤਹਿਤ ਲੋਕਾਂ ਨੂੰ ਘਰ ਬੈਠਿਆਂ ਮੁਫਤ ਰਾਸ਼ਨ ਮੁਹੱਈਆ ਕਰਵਾਇਆ ਜਾ ਰਿਹਾ ਹੈ। ਇਸ ਯੋਜਨਾ ਦੀ ਸ਼ੁਰੂਆਤ ਹੋਣ ਤੋਂ ਬਾਅਦ ਹੁਣ ਲੋਕਾਂ ਨੂੰ ਰਾਸ਼ਨ ਲਈ ਨਾ ਤਾਂ ਲੰਬੀਆਂ ਕਤਾਰਾਂ 'ਚ ਖੜੇ ਹੋਣਾ ਪੈ ਰਿਹਾ ਹੈ ਅਤੇ ਨਾ ਹੀ ਘੰਟਿਆਂ ਤੱਕ ਇੰਤਜ਼ਾਰ ਕਰਨਾ ਪੈਂਦਾ ਹੈ, ਸਗੋਂ ਲੋਕਾਂ ਨੂੰ ਘਰ ਬੈਠੇ ਹੀ ਮੁਫਤ ਰਾਸ਼ਨ ਮਿਲ ਰਿਹਾ ਹੈ। ਮੌਜੂਦਾ ਸਮੇਂ ਅਠਾਈ ਲੱਖ ਇਕਵੰਜਾ ਹਜ਼ਾਰ ਲਾਭਪਾਤਰੀ ਇਸ ਯੋਜਨਾ ਦਾ ਲਾਭ ਲੈ ਰਹੇ ਨੇ।
ਡਿਪੂਆਂ 'ਚ ਲੈਣ ਜਾਂਦੇ ਸੀ, ਹੁਣ ਸਾਡੇ ਘਰ ਘਰ ਪਹੁੰਚਾਉਂਦੇ ਜੀ।
ਪਿੰਡ ਸਲਾਣਾ ਵਿੱਚ ਰਾਸ਼ਨ ਵੰਡ ਕੇ ਗਏ ਨੇ ਜੀ। ਅੱਗੇ ਵੀ ਤੁਸੀਂ ਐਕਣੀ ਕਰਦੇ ਰਹੋ ਜੀ। ਬਹੁਤ ਧੰਨਵਾਦ ਤੁਹਾਡਾ।
ਮੰਤਰੀ ਸਾਹਿਬ ਪਿੰਡ ਆਏ ਸਾਡੇ, ਸਾਨੂੰ ਬਹੁਤ ਅੱਛਾ ਲੱਗਿਆ ਜੀ।
ਇਸ ਯੋਜਨਾ ਤਹਿਤ ਲਾਭਪਾਤਰੀ ਨੂੰ ਉਸ ਦੇ ਘਰ ਤੱਕ ਰਾਸ਼ਨ ਦੀ ਸਪਲਾਈ ਬਾਰੇ ਐਸਐਮਐਸ ਰਾਹੀਂ ਸੂਚਿਤ ਕੀਤਾ ਜਾ ਰਿਹਾ ਹੈ। ਜੇਕਰ ਕੋਈ ਫੀਡਬੈਕ, ਸੁਝਾਅ ਜਾਂ ਸ਼ਿਕਾਇਤ ਕਰਨਾ ਚਾਹੁੰਦਾ ਹੈ ਤਾਂ ਲਾਭਪਾਤਰੀ ਟੋਲ ਫ੍ਰੀ ਨੰਬਰ ਇੱਕ ਇੱਕ ਸਿਫਰ ਸਿਫਰ ਤੇ ਕਾਲ ਕਰ ਸਕਦੇ ਹਨ। ਇਸ ਸਕੀਮ ਤਹਿਤ ਰਾਸ਼ਨ 'ਚ ਕਣਕ ਜਾਂ ਆਟਾ ਜੋ ਵੀ ਪਰਿਵਾਰ ਲੈਣਾ ਚਾਹੇ, ਘਰ ਬੈਠੇ ਹੀ ਉਸ ਨੂੰ ਮੁਹੱਈਆ ਕਰਵਾਇਆ ਜਾ ਰਿਹਾ ਹੈ। ਇਹ ਹੈ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦਾ ਸੁਚੱਜਾ ਸ਼ਾਸਨ। ਲੋਕਾਂ ਨੂੰ ਘਰ ਬੈਠੇ ਮਿਲ ਰਿਹਾ ਹੈ ਮੁਫਤ ਰਾਸ਼ਨ।
ਅੱਜ ਪੇਸ਼ ਹੋਵੇਗਾ ਮੋਦੀ ਸਰਕਾਰ ਦਾ ਤਿੰਨ ਪੁਆਇੰਟ ਜ਼ੀਰੋ ਦਾ ਪਹਿਲਾ ਬਜਟ। ਵਿਤ ਮੰਤਰੀ Nirmala Sitharaman ਇਸ ਬਜਟ ਨੂੰ ਪੇਸ਼ ਕਰਨਗੇ ਤੇ ਇਸ ਬਜਟ ਤੇ ਸਾਰਿਆਂ ਦੀਆਂ ਨਜ਼ਰਾਂ ਟਿਕੀਆਂ ਹੋਈਆਂ ਨੇ। ਹਰ ਵਰਗ ਨੂੰ ਉਮੀਦ ਹੁੰਦੀ ਆ ਕਿ ਉਹਨਾਂ ਲਈ ਕੁਝ ਨਾ ਕੁਝ ਖਾਸ ਜਿਹੜਾ ਹੋ ਸਕਦਾ ਹੈ, ਕਿਸ ਚੀਜ਼ ਦੇ ਵਿੱਚ ਛੂਟ ਮਿਲੇਗੀ ਤੇ ਹੋ ਜਾਣਕਾਰੀ ਪੂਰੀ ਆ, ਇਸੇ ਬਾਰੇ ਜਾਣਕਾਰੀ ਲੈ ਲੈਂਦੇ ਆ, ਹੋਰ ਗੱਲਬਾਤ ਜਿਹੜੀ ਆ ਕਰ ਲੈਂਦੇ ਆ। ਜੀ ਵਿਨੀਤ, ਕੀ ਲੱਗਦਾ ਕਿ ਕਿਸ ਵਰਗ ਨੂੰ ਇਸ ਬਜਟ ਦੇ ਵਿੱਚ ਛੂਟ ਮਿਲੇਗੀ ਤੇ ਰਾਹਤ ਜਿਹੜੀ ਆ ਕਿਸ ਕਿਸ ਚੀਜ਼ ਦੇ ਵਿੱਚ ਮਿਲ ਸਕਦੀ ਆ?
ਦੇਖੋ ਭਾਵਨਾ, ਅੱਜ ਗਿਆਰਾਂ ਵਜੇ ਵਿੱਤ ਮੰਤਰੀ Nirmala Sitharaman ਜਿਹੜੇ ਨੇ ਉਹ ਆਪਣਾ ਬਜਟ ਦਾ ਪਿਟਾਰਾ ਜਿਹੜਾ ਉਹ ਖੋਲ੍ਹਦੇ ਹੋਏ ਨਜ਼ਰ ਆਉਣਗੇ। ਹਾਲਾਂਕਿ ਬਜਟ ਦੇ ਨਾਲ ਆਸਾਂ ਉਮੀਦਾਂ ਜਿਹੜੀਆਂ ਨੇ ਹਰ ਇੱਕ ਤਬਕੇ ਨੂੰ ਰਹਿੰਦੀਆਂ ਨੇ, ਭਾਵੇਂ ਕਿਸਾਨਾਂ ਦੀ ਗੱਲ ਕਰੀਏ, ਭਾਵੇਂ ਨੌਜਵਾਨਾਂ ਦੀ ਗੱਲ ਕਰੀਏ, ਭਾਵੇਂ ਬਿਜ਼ਨਸਮੈਨਾਂ ਦੀ ਗੱਲ ਕਰੀਏ, ਭਾਵੇਂ ਮਹਿਲਾਵਾਂ ਦੀ ਗੱਲ ਕਰੀਏ, ਯਾਨੀ ਹਰ ਇੱਕ ਤਬਕਾ ਜਿਹੜਾ ਹੈ ਉਹ ਕੇਂਦਰੀ ਬਜਟ ਤੇ ਆਸਾਂ ਉਮੀਦਾਂ ਲਾ ਕੇ ਬੈਠਦਾ ਹੈ ਕਿ ਉਹਨਾਂ ਨੂੰ ਇਸ ਵਾਰ ਬਜਟ ਦੇ ਵਿੱਚ ਵੱਡੀ ਰਾਹਤ ਜਿਹੜੀ ਹੈ ਉਹ ਮਿਲਦੀ ਹੋਈ ਨਜ਼ਰ ਆਏਗੀ। ਜਿਸ ਢੰਗ ਦੇ ਨਾਲ ਕਿਸਾਨ ਜਿਹੜੇ ਨੇ ਉਹ ਲਗਾਤਾਰ ਐਮਐਸਪੀ ਦੀ ਮੰਗ ਕਰਦੇ ਨਜ਼ਰ ਆ ਰਹੇ ਨੇ ਕਿ ਐਮਐਸਪੀ ਦਾ ਕਾਨੂੰਨ ਬਣਾਇਆ ਜਾਏ, ਤੇ ਉਸ ਦੇ ਲਈ ਕੀ ਕੁਛ ਅੱਜ ਪਿਟਾਰੇ ਦੇ ਵਿੱਚ ਰਹੇਗਾ। ਇਸ ਦੇ ਨਾਲ ਹੀ ਜਿਸ ਢੰਗ ਦੇ ਨਾਲ ਜਿਹੜੇ ਨੌਜਵਾਨ ਨੇ ਜਿਹੜੇ ਮੰਗਦੇ ਨੇ ਕਿ ਉਹਨਾਂ ਨੂੰ ਰੋਜ਼ਗਾਰ ਮਿਲੇ, ਤੇ ਉਹਨਾਂ ਲਈ ਕਿਆ ਰੋਜ਼ਗਾਰ ਦੇ ਵਿਕਲਪ ਜਿਹੜੇ ਨੇ ਉਹ ਓਪਨ ਹੁੰਦੇ ਹੋਏ ਨਜ਼ਰ ਆਉਣਗੇ। ਜਿਹੜੀਆਂ ਨਵੀਆਂ ਸਕੀਮਾਂ ਜਿਹੜੀਆਂ ਨੇ ਉਹ ਸਰਕਾਰ ਲੈ ਕੇ ਆ ਰਹੀ ਹੈ। ਟੈਕਸ ਦਾ ਸਲੈਬ ਕੀ ਰਹੇਗਾ? ਕਿਆ ਟੈਕਸ ਦੇ ਸਲੈਬ ਦੇ ਵਿੱਚ ਜਿਹੜੇ ਮੱਧਮ ਵਰਗੀ ਨੇ, ਇਹਨਾਂ ਨੂੰ ਹੋਰ ਰਾਹਤ ਮਿਲਦੀ ਹੋਈ ਨਜ਼ਰ ਆਏਗੀ? ਨਹੀਂ, ਇਹੋ ਜਿਹੇ ਬਹੁਤ ਸਾਰੇ ਪੁਆਇੰਟ ਨੇ ਜਿਸ ਨੂੰ ਲੈ ਕੇ ਅੱਜ ਗਿਆਰਾਂ ਵਜੇ Nirmala Sitharaman ਜਿਹੜੇ ਨੇ ਉਹ ਆਪਣਾ ਬਜਟ ਦਾ ਪਿਟਾਰਾ ਖੋਲ੍ਹਣਗੇ ਔਰ ਸੱਤਵੀਂ ਵਾਰ ਆਪਣੀ ਬਜਟ ਸਪੀਚ ਜਿਹੜੀ ਹੈ ਉਹ ਲੋਕ ਸਭਾ ਦੇ ਵਿੱਚ ਦੇ ਰਹੇ ਨੇ। ਦੂਜੇ ਇਹੋ ਜਿਹੇ ਵਿੱਤ ਮੰਤਰੀ ਨੇ ਜਿਹੜੇ ਸੱਤਵੀਂ ਵਾਰ ਬਜਟ ਜਿਹੜਾ ਉਹ ਪੇਸ਼ ਕਰਨਗੇ। ਹਾਲਾਂਕਿ ਦੇਸ਼ ਦੇ ਵਿੱਚ ਪਹਿਲੀ ਮਹਿਲਾ ਵਿੱਤ ਮੰਤਰੀ ਹੈ ਜਿਸਨੇ ਸੱਤ ਵਾਰ ਜਿਹੜਾ ਹੈ ਆ ਬਜਟ ਪੇਸ਼ ਕਰਨਾ ਹੈ, ਯਾਨੀ ਇੱਕ ਰਿਕਾਰਡ ਹੈ Nirmala Sitharaman ਦਾ ਇਹ ਵੀ। ਹਾਲਾਂਕਿ ਇਸ ਵਾਰ ਉਮੀਦਾਂ ਜ਼ਰੂਰ ਨੇ, ਲੇਕਿਨ ਵੇਖਣ ਵਾਲੀ ਗੱਲ ਰਹੇਗੀ ਕਿ ਜਦੋਂ ਗਿਆਰਾਂ ਵਜੇ ਬਜਟ ਦਾ ਪਿਟਾਰਾ ਖੁੱਲਦਾ ਹੈ ਤੇ ਕਿਸ ਕਿਸ ਵਰਗ ਦੇ ਹੱਥ ਕੀ ਕੁਝ ਪੈਂਦਾ ਹੈ, ਇਹ ਹੁਣ ਅਹਿਮ ਰਹੇਗਾ। ਜੀ।
ਜੀ ਬਿਲਕੁਲ ਵਿਨੀਤ, ਵਿਤ ਮੰਤਰੀ Nirmala Sitharaman ਪਹਿਲੀ ਮਹਿਲਾ ਨੇ ਜਿਨ੍ਹਾਂ ਨੇ ਸੱਤਵੀਂ ਵਾਰ ਬਜਟ ਪੇਸ਼ ਕਰਨਾ ਤੇ ਇਸ ਬਜਟ ਤੇ ਸਾਰਿਆਂ ਦੀਆਂ ਨਿਗਾਹਾਂ ਜਿਹੜੀਆਂ ਉਹ ਟਿਕੀਆਂ ਹੋਈਆਂ ਨੇ। ਧੰਨਵਾਦ ਵਨੀਤ, ਹੋਰ ਜਾਣਕਾਰੀ ਲਈ ਜੁੜੇ ਰਹਾਂਗੇ ਤੁਹਾਡੇ ਨਾਲ। ਇਹ ਸੀ ਮੇਰੇ ਸਹਿਯੋਗੀ ਵਨੀਤ, ਜਿਨ੍ਹਾਂ ਨੇ ਦੱਸਿਆ ਕਿ ਬਜਟ ਜਿਹੜਾ ਪੇਸ਼ ਹੋਣ ਵਾਲਾ ਉਸ ਤੇ ਸਾਰੇ ਵਰਗਾਂ ਦੀਆਂ ਨਿਗਾਹਾਂ ਜਿਹੜੀਆਂ ਟਿਕੀਆਂ ਹੋਈਆਂ ਨੇ। ਹਰ ਇੱਕ ਵਰਗ ਨੂੰ ਉਮੀਦ ਹੁੰਦੀ ਆ ਕਿ ਬਜਟ ਜਿਹੜਾ ਪੇਸ਼ ਹੋਵੇਗਾ ਉਹਨਾਂ ਲਈ ਇਸ ਬਜਟ ਦੇ ਵਿੱਚ ਖਾਸ ਜਿਹੜਾ ਉਹ ਹੋ ਸਕਦਾ ਹੈ। ਤੇ ਇਹ ਵੀ ਦੱਸ ਦਈਏ ਕਿ ਵਿਤ ਮੰਤਰੀ Nirmala Sitharaman ਜਿਨ੍ਹਾਂ ਦੇ ਵੱਲੋਂ ਇਹ ਬਜਟ ਪੇਸ਼ ਕੀਤਾ ਜਾਣਾ, ਉਹ ਪਹਿਲੀ ਮਹਿਲਾ ਨੇ ਜਿਨ੍ਹਾਂ ਦੇ ਵੱਲੋਂ ਸੱਤਵੀਂ ਵਾਰ ਇਹ ਬਜਟ ਜਿਹੜਾ ਪੇਸ਼ ਕੀਤਾ ਜਾਣਾ। ਅੱਜ ਪੇਸ਼ ਹੋਵੇਗਾ ਮੋਦੀ ਸਰਕਾਰ ਦਾ ਤਿੰਨ ਪੁਆਇੰਟ ਜ਼ੀਰੋ ਦਾ ਪਹਿਲਾ ਬਜਟ। ਵਿੱਤ ਮੰਤਰੀ Nirmala Sitharaman ਇਸ ਬਜਟ ਨੂੰ ਪੇਸ਼ ਕਰਨਗੇ ਤੇ ਸਾਰਿਆਂ ਦੀਆਂ ਨਜ਼ਰਾਂ ਵੀ ਇਸ ਬਜਟ ਤੇ ਟਿਕੀਆਂ ਹੋਈਆਂ ਨੇ।
देश दुनिया की हर खबर सबसे पहले देखने के लिए फॉलो करें DainikSavera T V, YouTube, Facebook, Instagram, X और व्हाट्सएप चैनल पर।